ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਸਾਧ ਸੰਗਤ ਜੀਓ, ਇਹ ਜੋ ਦੇਖ ਰਹੇ ਤੁਸੀਂ, ਇਹ ਗੁਰਦੁਆਰਾ ਗਰੇਵਜ਼ੈਂਡ ਗੁਰੂ ਨਾਨਕ ਦਰਬਾਰ ਗੁਰਦੁਆਰਾ ਬਣਿਆ। ਇਹ ਇੰਡੀਆ ਦੇ ਸਟਾਈਲ ਨਾਲ ਬਣਿਆ ਜੇ, ਇੰਗਲੈਂਡ ਦੇ ਵਿੱਚ ਹੈ। ਕਰੋ ਦਰਸ਼ਨ ਜੀ।
Turn right, then the destination is on your left.
ਇੱਥੋਂ ਰਾਈਟ ਹੈ ਨਾ। ਇਹ ਪਹਿਲਾ ਗੁਰਦੁਆਰਾ ਪੂਰੇ ਯੂਰਪ ਦੇ ਵਿੱਚ, ਪੂਰੇ ਇੰਗਲੈਂਡ ਦੇ ਵਿੱਚ ਇਹਦੇ ਨਾਲ ਦਾ ਕੋਈ ਗੁਰਦੁਆਰਾ ਨਹੀਂ ਹੈਗਾ। ਤੇ ਅਗਲੀ ਅਪਡੇਟ ਆਪ ਜੀ ਨੂੰ ਵਿਖਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਟਾਈਮ ਮੈਂ ਇੰਗਲੈਂਡ ਦੇ ਵਿੱਚ ਆਇਆ ਹੋਇਆ ਜੀ ਤੇ ਹੁਣ ਆਪ ਜੀ ਨੂੰ ਦਿਖਾਉਂਦੇ ਆ, ਇਹ ਗੁਰੂ ਘਰ ਹੈਗਾ ਜੀ, ਗੁਰਦੁਆਰਾ ਗੁਰੂ ਨਾਨਕ ਦਰਬਾਰ ਗਰੇਵਜ਼ੈਂਡ। ਇਹ ਥੋੜ੍ਹਾ ਲੰਡਨ ਤੋਂ ਥੋੜ੍ਹਾ ਸਾਈਡ ਤੇ ਪੈਂਦਾ ਏ, 1 ਘੰਟੇ ਦੀ ਵਾਟ ਹੈ। ਤੇ ਇੱਥੇ ਆਪਾਂ ਆਏ ਹਾਂ ਅੱਜ ਦਰਸ਼ਨ ਕਰਨ। ਇਹ ਦੇਖੋ ਕਿੰਨਾ ਸੋਹਣਾ ਦ੍ਰਿਸ਼ ਹੈ, ਘਰ ਬਣੇ ਨੇ ਇੱਧਰ, ਇਹ ਕਾਰ ਪਾਰਕਿੰਗ ਹੈ ਸਾਰੀ। ਤੇ ਇਹ ਹੈਗਾ, ਇਹ ਪਿਛਲਾ ਪਾਸਾ ਹੈ ਗੁਰਦੁਆਰਾ ਸਾਹਿਬ ਦਾ। ਤੇ ਫਿਰ ਤੁਹਾਨੂੰ ਇਹਦਾ ਫਰੰਟ ਵੀ ਵਿਖਾਵਾਂਗੇ ਸਾਰਾ। ਦਰਸ਼ਨ ਕਰੋ ਜੀ। ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਇਸ ਟਾਈਮ ਮੈਂ ਇੰਗਲੈਂਡ ਦੇ ਵਿੱਚ ਆਇਆ ਹੋਇਆ ਜੀ ਤੇ ਹੁਣ ਤੁਹਾਨੂੰ ਆਪਾਂ ਵਿਖਾਉਂਦੇ ਆ ਇੱਥੇ ਗੁਰਦੁਆਰਾ ਗੁਰੂ ਨਾਨਕ ਦਰਬਾਰ ਗਰੇਵਜ਼ੈਂਡ, ਲੰਡਨ ਤੋਂ ਥੋੜ੍ਹੀ ਸਾਈਡ ਤੇ ਪੈਂਦਾ। ਤੇ ਇਹ ਦੇਖੋ, ਬਿਲਕੁਲ ਇੰਡੀਆ ਸਟਾਈਲ ਦੇ ਵਿੱਚ ਗੁਰਦੁਆਰਾ ਬਣਿਆ। ਇਹ ਗੁਰਦੁਆਰਾ ਇੱਕੋ ਹੀ ਗੁਰਦੁਆਰਾ ਪੂਰੇ ਯੂਰਪ ਦੇ ਵਿੱਚ, ਇੰਗਲੈਂਡ ਦੇ ਵਿੱਚ, ਹੋਰ ਕਿਤੇ ਨਹੀਂ ਹੈਗਾ ਮੇਰਾ ਖਿਆਲ, ਨਾ ਇਹ ਹੋਰ ਕਿਤੇ ਵਿਦੇਸ਼ਾਂ ਦੇ ਵਿੱਚ ਕਿਤੇ ਵੀ ਨਹੀਂ ਹੈਗਾ। ਤੇ ਆਪ ਜੀ ਨੂੰ ਦਿਖਾਉਂਦੇ ਆ ਜੀ, ਦਰਸ਼ਨ ਕਰਾਉਂਦੇ ਆ। ਬਿਲਕੁਲ ਇੰਡੀਆ ਵਾਂਗੂ ਲੱਗਦਾ। ਤੇ ਤੁਸੀਂ ਕਰੋ ਦਰਸ਼ਨ ਜੀ।
ਓਕੇ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।